ਜ਼ਫਰ ਗੋਂਦਲ ਸਾਹਿਬ, ਸਾਡੇ ਨਾ ਹਾਲ ਦੇ ਵਿੱਚ ਇਸ ਟਾਈਮ ਸਾਡੀ ਇਸ ਗੈਦਰਿੰਗ ਦੇ ਵਿੱਚ ਅਸਲਮ ਪ੍ਰਿੰਸ ਸਾਹਿਬ ਬੈਠੇ ਨੇ।
ਜੀ, ਵੈਰੀ ਗੁੱਡ।
ਅਸੀਂ ਉਹਨਾਂ ਅੱਗੇ ਗੁਜ਼ਾਰਿਸ਼ ਕਰਾਂਗੇ ਕਿ ਉਹ ਆਉਣ ਤੇ ਆ ਕੇ ਸਾਨੂੰ ਇੱਕ ਅੱਛਾ ਜਿਹਾ ਖੂਬਸੂਰਤ ਜਿਹਾ ਗੀਤ ਸੁਣਾਉਣ। ਜੀ ਅਸਲਮ ਪ੍ਰਿੰਸ ਸਾਹਿਬ।
ਦੁਨੀਆ 'ਚ ਦਿਲ ਕੋਲੋਂ, ਦੁਨੀਆ 'ਚ ਦਿਲ ਕੋਲੋਂ ਵੱਧ ਕਿਹੜੀ ਸ਼ੈ, ਦੁਨੀਆ 'ਚ ਦਿਲ ਕੋਲੋਂ ਵੱਧ ਕਿਹੜੀ ਸ਼ੈ ਵੇ, ਤੇਰੇ ਉਤੋਂ ਵਾਰ ਦੇਵਾਂ ਇੱਕ ਵਾਰੀ ਕਹਿ ਵੇ। ਦੁਨੀਆ 'ਚ ਦਿਲ ਕੋਲੋਂ ਵੱਧ ਕਿਹੜੀ ਸ਼ੈ ਵੇ, ਦੁਨੀਆ 'ਚ ਦਿਲ ਕੋਲੋਂ ਵੱਧ ਕਿਹੜੀ ਸ਼ੈ ਵੇ, ਤੇਰੇ ਉਤੋਂ ਵਾਰ ਦਿਆਂ ਇੱਕ ਵਾਰੀ ਕਹਿ ਵੇ। ਦੁਨੀਆ 'ਚ ਦਿਲ ਕੋਲੋਂ। ਪਿਆਰ ਦੇ ਮਾਮਲੇ ਦੀ ਹਰ ਗੱਲ ਅਜੀਬ ਏ, ਪਿਆਰ ਦੇ ਮਾਮਲੇ ਦੀ ਹਰ ਗੱਲ ਅਜੀਬ ਏ, ਨਾ ਕੋਈ ਅਮੀਰ ਇੱਥੇ ਨਾ ਕੋਈ ਗਰੀਬ ਏ, ਨਾ ਕੋਈ ਅਮੀਰ ਇੱਥੇ ਨਾ ਕੋਈ ਗਰੀਬ ਏ। ਇਹੋ ਗੱਲ ਦੱਸਣੀ ਏ ਨੇੜੇ ਹੋ ਕੇ ਬਹਿ ਵੇ, ਇਹੋ ਗੱਲ ਦੱਸਣੀ ਏ ਨੇੜੇ ਹੋ ਕੇ ਬਹਿ ਵੇ, ਤੇਰੇ ਉਤੋਂ ਵਾਰ ਦਿਆਂ ਇੱਕ ਵਾਰੀ ਕਹਿ ਵੇ। ਦੁਨੀਆ 'ਚ ਦਿਲ ਕੋਲੋਂ ਵੱਧ ਕਿਹੜੀ ਸ਼ੈ ਵੇ, ਉਤੋਂ ਵਾਰ ਦਿਆਂ ਇੱਕ ਵਾਰੀ ਕਹਿ ਵੇ। ਦੁਨੀਆ 'ਚ ਦਿਲ ਕੋਲੋਂ। ਤੇਰੇ ਕੋਲ ਵੱਖ ਰਹਿਣਾ ਹੋਇਆ ਮੁਹਾਲ ਏ, ਤੇਰੇ ਕੋਲ ਵੱਖ ਰਹਿਣਾ ਹੋਇਆ ਮੁਹਾਲ ਏ, ਹੱਸ ਕੇ ਜਵਾਬ ਦੇ ਦੇ ਪਿਆਰ ਦਾ ਸਵਾਲ ਏ, ਹੱਸ ਕੇ ਜਵਾਬ ਦੇ ਦੇ ਪਿਆਰ ਦਾ ਸਵਾਲ ਏ। ਇਹੋ ਗੱਲ ਦੱਸਣੀ ਏ ਨੇੜੇ ਹੋ ਕੇ ਬਹਿ ਵੇ, ਇਹੋ ਗੱਲ ਦੱਸਣੀ ਏ ਨੇੜੇ ਹੋ ਕੇ ਬਹਿ ਵੇ, ਤੇਰੇ ਉਤੋਂ ਵਾਰ ਦਿਆਂ ਇੱਕ ਵਾਰੀ ਕਹਿ ਵੇ। ਦੁਨੀਆ 'ਚ ਦਿਲ ਕੋਲੋਂ ਵੱਧ ਕਿਹੜੀ ਸ਼ੈ ਵੇ, ਦੁਨੀਆ 'ਚ ਦਿਲ ਕੋਲੋਂ ਵੱਧ ਕਿਹੜੀ ਸ਼ੈ ਵੇ, ਤੇਰੇ ਉਤੋਂ ਵਾਰ ਦਿਆਂ ਇੱਕ ਵਾਰੀ ਕਹਿ ਵੇ। ਦੁਨੀਆ 'ਚ ਦਿਲ ਕੋਲੋਂ।
ਬਹੁਤ ਅੱਛਾ।
ਦੁਨੀਆ ਮਤਲਬ ਦੀ ਓ ਯਾਰ, ਦੁਨੀਆ ਮਤਲਬ ਦੀ ਓ ਯਾਰ, ਮਤਲਬ ਹੋਵੇ ਤੇ ਪਿਆਰ ਵੀ ਕਰਦੇ, ਮਤਲਬ ਹੋਵੇ ਤੇ ਪਿਆਰ ਵੀ ਕਰਦੇ, ਜ਼ਾਲਿਮ ਦੁਨੀਆ ਦਾ। ਦੁਨੀਆ ਮਤਲਬ ਦੀ ਓ ਯਾਰ, ਦੁਨੀਆ ਮਤਲਬ ਦੀ ਓ ਯਾਰ, ਮਤਲਬ ਹੋਵੇ ਤੇ ਪਿਆਰ ਵੀ ਕਰਦੇ, ਜ਼ਾਲਿਮ ਦੁਨੀਆ ਦਾ। ਦੁਨੀਆ ਮਤਲਬ ਦੀ ਓ ਯਾਰ, ਦੁਨੀਆ ਮਤਲਬ ਦੀ ਓ ਯਾਰ। ਅਸਾਂ ਤੇ ਅੱਜ ਤੱਕ ਇਹ ਅਜ਼ਮਾਇਆ, ਪੁੱਤਰ ਵੀ ਜੇ ਕਿਸੇ ਬਣਾਇਆ। ਅਸਾਂ ਤੇ ਅੱਜ ਤੱਕ ਇਹ ਅਜ਼ਮਾਇਆ, ਪੁੱਤਰ ਵੀ ਜੇ ਕਿਸੇ ਬਣਾਇਆ, ਮਤਲਬ ਨਿਕਲਿਆ ਤੇ ਠੁਕਰਾਇਆ, ਮਤਲਬ ਨਿਕਲਿਆ ਫੇਰ ਠੁਕਰਾਇਆ, ਫੇਰ ਨਾ ਪੁੱਛੀ ਜ਼ਾਤ। ਦੁਨੀਆ ਮਤਲਬ ਦੀ ਓ ਯਾਰ, ਦੁਨੀਆ ਮਤਲਬ ਦੀ ਓ ਯਾਰ, ਮਤਲਬ ਹੋਵੇ ਤੇ ਪਿਆਰ ਵੀ ਕਰਦੇ, ਜ਼ਾਲਿਮ ਦੁਨੀਆ ਦਾ। ਦੁਨੀਆ ਮਤਲਬ ਦੀ ਓ ਯਾਰ, ਦੁਨੀਆ ਮਤਲਬ ਦੀ ਓ ਯਾਰ। ਮਤਲਬ ਆ ਤੂੰ ਜਾਨ ਬਚਾ ਕੇ ਟੁਰਿਆ ਜਾ ਤੂੰ ਨੀਵੀਂ ਪਾ ਕੇ। ਮਤਲਬ ਆ ਤੂੰ ਜਾਨ ਬਚਾ ਕੇ ਟੁਰਿਆ ਜਾ ਤੂੰ ਨੀਵੀਂ ਪਾ ਕੇ, ਫੇਰ ਨਾ ਵੇਖੀਂ ਅੱਖ ਮਿਲਾ ਕੇ, ਫੇਰ ਨਾ ਵੇਖੀਂ ਅੱਖ ਮਿਲਾ ਕੇ, ਨਹੀਂ ਮਿਲਣਾ ਦਿਲਦਾਰ। ਦੁਨੀਆ ਮਤਲਬ ਦੀ ਓ ਯਾਰ, ਦੁਨੀਆ ਮਤਲਬ ਦੀ ਓ ਯਾਰ, ਮਤਲਬ ਹੋਵੇ ਤੇ ਪਿਆਰ ਵੀ ਕਰਦੇ, ਜ਼ਾਲਿਮ ਦੁਨੀਆ ਦਾ। ਦੁਨੀਆ ਮਤਲਬ ਦੀ ਓ ਯਾਰ, ਦੁਨੀਆ ਮਤਲਬ ਦੀ ਓ ਯਾਰ, ਮਤਲਬ ਹੋਵੇ ਤੇ ਪਿਆਰ ਵੀ ਕਰਦੇ, ਜ਼ਾਲਿਮ ਦੁਨੀਆ ਦਾ। ਦੁਨੀਆ ਮਤਲਬ ਦੀ ਓ ਯਾਰ, ਦੁਨੀਆ ਮਤਲਬ ਦੀ ਓ ਯਾਰ, ਦੁਨੀਆ ਮਤਲਬ ਦੀ ਓ ਯਾਰ।
ਬਹੁਤ ਅੱਛੇ, ਕਿਆ ਬਾਤ।
ਯੋ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਅਸਲਮ ਭਾਈ, ਅਸਲਮ ਪ੍ਰਿੰਸ ਸਾਹਿਬ। ਅਨਾਇਤ ਹੁਸੈਨ ਭੱਟੀ ਸਾਹਿਬ ਦੇ ਨਾਮ ਦੀਆਂ ਜ਼ਰਾ ਇੱਕ ਵਾਰੀ ਤਾੜੀਆਂ ਹੋ ਜਾਣ। ਸ਼ਾਇਦ ਹੀ ਕੋਈ ਉਹਨਾਂ ਦਾ ਗਾਇਆ ਹੋਇਆ ਕੋਈ ਐਸਾ ਗੀਤ ਹੋਏ ਕਿ ਜਿਹੜਾ ਸੁਪਰ ਹਿੱਟ ਨਾ ਹੋਇਆ ਹੋਵੇ। ਅਨਾਇਤ ਹੁਸੈਨ ਭੱਟੀ ਦਾ ਭੱਟੀ ਸਾਹਿਬ ਦਾ ਨਾਮ ਅੱਜ ਲੈਣਾ ਇੱਕ ਬਹੁਤ ਜ਼ਰੂਰੀ ਇਸ ਵਜ੍ਹਾ ਤੋਂ ਸੀ ਕਿ ਸਾਡੇ ਹਾਲ ਦੇ ਵਿੱਚ ਇੱਕ ਸ਼ਖਸੀਅਤ ਐਸੀ ਬੈਠੀ ਹੈ ਕਿ ਜਿਹੜੇ ਕਿ ਅਨਾਇਤ ਹੁਸੈਨ ਭੱਟੀ ਸਾਹਿਬ ਦੇ ਨਵਾਸੇ ਨੇ, ਦੋਹਤਰੇ। ਸ਼ਾਹ ਜੀ, ਹਸਨ ਰਜ਼ਾ ਸਾਹਿਬ, ਇਹਨਾਂ ਦੇ ਨਾਮ ਦੀ ਤਾਲੀਆਂ। ਹਸਨ ਰਜ਼ਾ ਸਾਹਿਬ ਜਨਾਬ ਅਨਾਇਤ ਹੁਸੈਨ ਭੱਟੀ ਸਾਹਿਬ ਦੇ ਦੋਹਤਰੇ ਨੇ ਤੇ ਸਾਡੇ ਸਰਗੋਧਾ ਦਾ ਦੇ ਵਸਨੀਕ ਨੇ। ਇਹ ਇਸ ਗੱਲ ਦਾ ਇਨਕਸ਼ਾਫ ਸਾਨੂੰ ਪਿਛਲੇ ਦਿਨਾਂ 'ਚ ਹੋਇਆ ਤੇ ਮੈਂ ਇਹਨਾਂ ਨੂੰ ਖਸੂਸੀ ਅੱਜ ਦਾਵਤ ਦਿੱਤੀ। ਮੈਂ ਕਿਹਾ ਜੀ, ਤੁਸੀਂ ਸਾਡੇ ਪ੍ਰੋਗਰਾਮ 'ਚ ਲਾਜ਼ਮੀ ਆਣਾ ਤੇ ਇਹ ਇਸ ਵਜ੍ਹਾ ਤੋਂ ਜਨਾਬ ਅੱਜ ਸਾਡੇ ਪ੍ਰੋਗਰਾਮ 'ਚ ਨੇ। ਇਨਸ਼ਾਅੱਲਾ ਤਾਲਾ ਆਇੰਦਾ ਤੋਂ ਵੀ ਇਹ ਸਾਡੇ ਪ੍ਰੋਗਰਾਮ 'ਚ ਆਉਂਦੇ ਰਹਿਣਗੇ।
ਤੁਹਾਡੀ ਆਪਣੀ ਅੱਖ ਨੂੰ ਔਰ ਤੁਹਾਡੀ ਰੂਹ ਨੂੰ।